ਇਹ ਕਟਾਰ ਸਾਹਿਬ ਜੀ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਬਾਬਾ ਰਾਏ ਜੋਧ ਜੀ ਨੂੰ ਸ੍ਰੀ ਹਰਗੋਬਿੰਦ ਰਾਏ ਪਾਤਸ਼ਾਹੀ ਛੇਵੀਂ ਵੱਲੋਂ ਬਖਸ਼ਿਸ਼ ਦੇ ਵਿੱਚ ਮਿਲੀ ਹੋਈ ਹੈ। ਇਹ ਕਟਾਰ ਸਾਹਿਬ ਪਿੰਡ ਕਾਂਗੜ ਦੇ ਵਿੱਚ ਬਿਰਾਜਮਾਨ ਬਾਬਾ ਰਾਏ ਜੋਧ ਦੇ ਵੰਸ਼ਿਕ ਪਰਿਵਾਰ ਕੋਲ ਦੇਖ ਸਕਦੇ ਹੋ। ਜੇ ਪਿੰਡ ਕਾਂਗੜ ਦੀ ਗੱਲ ਕਰੀਏ, ਹਰਗੋਬਿੰਦ ਰਾਏ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਇਹ ਮਾਲਵੇ ਵਿੱਚ ਪੈਂਦੇ ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਹੈ। ਦੱਖਣ ਵਾਲੇ ਪਾਸੇ ਬਠਿੰਡੇ ਜ਼ਿਲ੍ਹੇ ਦੇ ਬਿਲਕੁਲ ਨਾਲ ਜਾ ਲੱਗਦਾ ਹੈ। ਗੁਰੂ ਸਾਹਿਬ ਜੀ ਦਾ ਬਾਬਾ ਰਾਏ ਜੋਧ ਕੋਲੋਂ ਕਾਂਗੜ ਤੋਂ ਵਿਦਾ ਹੋਣਾ। ਭਾਵੇਂ ਬਾਬਾ ਜੋਧ ਰਾਏ ਅਤੇ ਇਸ ਦੇ ਭਰਾ ਸਲੇਮ ਸ਼ਾਹ ਅਤੇ ਭਾਈ ਸਾਧੂ ਤੇ ਭਾਈ ਰੂਪ ਚੰਦ, ਭਾਈ ਰੂਪੇ ਵਾਲੇ ਗੁਰੂ ਸਾਹਿਬ ਜੀ ਨੂੰ ਇੱਥੇ ਹੋਰ ਸੇਵਾ ਕਰਨ ਲਈ ਰੋਕਣਾ ਚਾਹੁੰਦੇ ਸਨ, ਪਰ ਸਤਿਗੁਰੂ ਜੀ ਹੋਰ ਸੰਗਤਾਂ ਨੂੰ ਤਾਰਨ ਵਾਸਤੇ 17 ਫੱਗਣ 1688 ਬਿਕਰਮੀ ਨੂੰ ਰਾਏ ਜੋਧ ਜੀ ਨੂੰ ਇੱਕ ਕਟਾਰ ਸਾਹਿਬ, ਜੋ ਹੱਥ ਭਰ ਲੰਮਾ ਇੱਕ ਸ਼ਸਤਰ ਹੈ।